ਗੁੱਸੇ ਗਿਲੇ ਦਿਲੋਂ ਭੁਲਾ ਕੇ, ਮਿਲੀਏ ਸਭ ਨੂੰ ਗਲ ਨਾਲ ਲਾ ਕੇ। ਗੁੱਸੇ ਗਿਲੇ ਦਿਲੋਂ ਭੁਲਾ ਕੇ, ਮਿਲੀਏ ਸਭ ਨੂੰ ਗਲ ਨਾਲ ਲਾ ਕੇ। ਮਿਹਰ ਕਰੇ ਰੱਬ ਘਾਟ ਓ ਸਭ ਦੀ, ਫੁੱਲਾਂ ਉੱਤੇ ਖੇਲੇ। ਮਿਹਰ ਕਰੇ ਰੱਬ ਘਾਟ ਓ ਸਭ ਦੀ, ਫੁੱਲਾਂ ਉੱਤੇ ਖੇਲੇ ਵੀ ਲੱਗਦੇ ਰਹਿਣ ਸਦਾ। ਆ ਖੁਸ਼ੀਆਂ ਦੇ ਮੇਲੇ ਵੀ ਲੱਗਦੇ ਰਹਿਣ ਸਦਾ। ਆ ਖੁਸ਼ੀਆਂ ਦੇ ਮੇਲੇ ਵੀ ਲੱਗਦੇ ਰਹਿਣ ਸਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukhwinder Sukhi। ਮੇਰੇ ਵੱਲੋਂ ਸਾਰੇ ਪਿਆਰ ਕਰਨ ਵਾਲਿਆਂ ਨੂੰ, ਸਮੂਹ ਪੰਜਾਬੀਆਂ ਨੂੰ, ਸਮੂਹ ਸੰਗੀਤ ਪ੍ਰੇਮੀਆਂ ਨੂੰ ਨਵੇਂ ਸਾਲ ਦੀਆਂ, ਯਾਨੀ ਕਿ 2024 ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਘਰਾਂ ਦੇ ਵਿੱਚ ਹਮੇਸ਼ਾ ਖੁਸ਼ਹਾਲੀ ਬਣਾਈ ਰੱਖੇ, ਤੁਸੀਂ ਹਮੇਸ਼ਾ ਤਰੱਕੀਆਂ ਕਰੋ। ਤੁਹਾਡੇ ਘਰਾਂ ਦੇ ਬਨੇਰਿਆਂ ਤੇ ਦੀਵਾਲੀ ਦੇ ਦੀਵਿਆਂ ਵਾਂਗ ਤਰੱਕੀਆਂ ਤੇ ਖੁਸ਼ੀਆਂ ਤੇ ਖੁਸ਼ਹਾਲੀ ਦੇ ਦੀਵੇ ਹਮੇਸ਼ਾ ਜਗਦੇ ਰਹਿਣ। ਮੈਂ ਤੁਹਾਡੇ ਲਈ ਦੁਆ ਕਰਦਾ ਕਿ ਇਸ ਨਵੇਂ ਸਾਲ ਦੇ ਵਿੱਚ ਤੁਹਾਡੀ ਉਹ ਇੱਛਾ ਪੂਰੀ ਹੋਵੇ ਜੋ ਹੁਣ ਤੱਕ ਪੂਰੀ ਨਹੀਂ ਹੋਈ। ਤੁਸੀਂ ਉਹ ਕਰੋ ਜੋ ਤੁਸੀਂ ਸੋਚਿਆ ਪਿਛਲੇ ਸਾਲ 'ਚ ਨਹੀਂ ਕਰ ਸਕੇ, ਉਹ ਤੁਸੀਂ ਇਸ ਸਾਲ 'ਚ ਉਹ ਆਪਦਾ ਟੀਚਾ ਪ੍ਰਾਪਤ ਕਰ ਸਕੋ। ਪਰਮਾਤਮਾ ਹਰ ਖੁਸ਼ੀ ਤੁਹਾਡੇ ਸਾਰਿਆਂ ਦੀ ਝੋਲੀ ਪਾਵੇ, ਹਰ ਤਰੱਕੀ ਤੁਹਾਡੇ ਕਦਮ ਚੁੰਮੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੁਹਾਡੇ ਘਰਾਂ ਦੇ ਵਿੱਚ ਹਮੇਸ਼ਾ ਬਰਕਤਾਂ ਬਣੀਆਂ ਰਹਿਣ, ਖੇਤਾਂ ਦੇ ਵਿੱਚ ਫਸਲਾਂ ਝੂਮਣ, ਰੱਜ ਰੱਜ ਹੋਣ ਕਮਾਈਆਂ, ਖੁਸ਼ੀਆਂ ਖੇੜੇ ਕਦੇ ਨਾ ਮੁੱਕਣ, ਮਿਲਦੀਆਂ ਰਹਿਣ ਵਧਾਈਆਂ, ਕੰਮ ਕਾਰ ਸਦਾ ਰਹਿਣ ਵੀ ਚੱਲਦੇ, ਕਦੇ ਨਾ ਬੈਠੀਏ ਵਿਹਲੇ, ਲੱਗਦੇ ਰਹਿਣ ਸਦਾ ਆਹ ਖੁਸ਼ੀਆਂ ਦੇ ਮੇਲੇ, ਲੱਗਦੇ ਰਹਿਣ ਸਦਾ। ਪਰਮਾਤਮਾ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਫੁੱਲਾਂ ਦੀ ਸੇਜ ਬਣਾਵੇ, ਕੋਈ ਵੀ ਦੁੱਖ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਆਵੇ, ਹਰ ਖੁਸ਼ੀ ਚੜ੍ਹਦੇ ਸੂਰਜ ਦੀ ਲਾਲੀ ਵਾਂਗੂ ਤੁਹਾਡੇ ਵਿਹੜੇ ਰੁਸ਼ਨਾਵੇ, ਤੁਹਾਡੇ ਘਰਾਂ 'ਚ ਹਮੇਸ਼ਾ ਖੁਸ਼ੀਆਂ ਬਣੇ ਰਹਿਣ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ। ਗੁੱਸੇ ਗਿਲੇ ਦਿਲੋਂ ਭੁਲਾ ਕੇ, ਮਿਲੀਏ ਸਭ ਨੂੰ ਗਲ ਨਾਲ ਲਾ ਕੇ। ਗੁੱਸੇ ਗਿਲੇ ਦਿਲੋਂ ਭੁਲਾ ਕੇ, ਮਿਲੀਏ ਸਭ ਨੂੰ ਗਲ ਨਾਲ ਲਾ ਕੇ। ਮਿਹਰ ਕਰੇ ਰੱਬ ਘਾਟ ਓ ਸਭ ਦੀ, ਫੁੱਲਾਂ ਉੱਤੇ ਖੇਲੇ। ਮਿਹਰ ਕਰੇ ਰੱਬ ਘਾਟ ਓ ਸਭ ਦੀ, ਫੁੱਲਾਂ ਉੱਤੇ ਖੇਲੇ ਵੀ ਲੱਗਦੇ ਰਹਿਣ ਸਦਾ। ਆ ਖੁਸ਼ੀਆਂ ਦੇ ਮੇਲੇ ਵੀ ਲੱਗਦੇ ਰਹਿਣ ਸਦਾ। ਆ ਖੁਸ਼ੀਆਂ ਦੇ ਮੇਲੇ ਵੀ ਲੱਗਦੇ ਰਹਿਣ ਸਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukhwinder Sukhi। ਮੇਰੇ ਵੱਲੋਂ ਸਾਰੇ ਪਿਆਰ ਕਰਨ ਵਾਲਿਆਂ ਨੂੰ, ਸਮੂਹ ਪੰਜਾਬੀਆਂ ਨੂੰ, ਸਮੂਹ ਸੰਗੀਤ ਪ੍ਰੇਮੀਆਂ ਨੂੰ ਨਵੇਂ ਸਾਲ ਦੀਆਂ, ਯਾਨੀ ਕਿ 2024 ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਘਰਾਂ ਦੇ ਵਿੱਚ ਹਮੇਸ਼ਾ ਖੁਸ਼ਹਾਲੀ ਬਣਾਈ ਰੱਖੇ, ਤੁਸੀਂ ਹਮੇਸ਼ਾ ਤਰੱਕੀਆਂ ਕਰੋ। ਤੁਹਾਡੇ ਘਰਾਂ ਦੇ ਬਨੇਰਿਆਂ ਤੇ ਦੀਵਾਲੀ ਦੇ ਦੀਵਿਆਂ ਵਾਂਗ ਤਰੱਕੀਆਂ ਤੇ ਖੁਸ਼ੀਆਂ ਤੇ ਖੁਸ਼ਹਾਲੀ ਦੇ ਦੀਵੇ ਹਮੇਸ਼ਾ ਜਗਦੇ ਰਹਿਣ। ਮੈਂ ਤੁਹਾਡੇ ਲਈ ਦੁਆ ਕਰਦਾ ਕਿ ਇਸ ਨਵੇਂ ਸਾਲ ਦੇ ਵਿੱਚ ਤੁਹਾਡੀ ਉਹ ਇੱਛਾ ਪੂਰੀ ਹੋਵੇ ਜੋ ਹੁਣ ਤੱਕ ਪੂਰੀ ਨਹੀਂ ਹੋਈ। ਤੁਸੀਂ ਉਹ ਕਰੋ ਜੋ ਤੁਸੀਂ ਸੋਚਿਆ ਪਿਛਲੇ ਸਾਲ 'ਚ ਨਹੀਂ ਕਰ ਸਕੇ, ਉਹ ਤੁਸੀਂ ਇਸ ਸਾਲ 'ਚ ਉਹ ਆਪਦਾ ਟੀਚਾ ਪ੍ਰਾਪਤ ਕਰ ਸਕੋ। ਪਰਮਾਤਮਾ ਹਰ ਖੁਸ਼ੀ ਤੁਹਾਡੇ ਸਾਰਿਆਂ ਦੀ ਝੋਲੀ ਪਾਵੇ, ਹਰ ਤਰੱਕੀ ਤੁਹਾਡੇ ਕਦਮ ਚੁੰਮੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਤੁਹਾਡੇ ਘਰਾਂ ਦੇ ਵਿੱਚ ਹਮੇਸ਼ਾ ਬਰਕਤਾਂ ਬਣੀਆਂ ਰਹਿਣ, ਖੇਤਾਂ ਦੇ ਵਿੱਚ ਫਸਲਾਂ ਝੂਮਣ, ਰੱਜ ਰੱਜ ਹੋਣ ਕਮਾਈਆਂ, ਖੁਸ਼ੀਆਂ ਖੇੜੇ ਕਦੇ ਨਾ ਮੁੱਕਣ, ਮਿਲਦੀਆਂ ਰਹਿਣ ਵਧਾਈਆਂ, ਕੰਮ ਕਾਰ ਸਦਾ ਰਹਿਣ ਵੀ ਚੱਲਦੇ, ਕਦੇ ਨਾ ਬੈਠੀਏ ਵਿਹਲੇ, ਲੱਗਦੇ ਰਹਿਣ ਸਦਾ ਆਹ ਖੁਸ਼ੀਆਂ ਦੇ ਮੇਲੇ, ਲੱਗਦੇ ਰਹਿਣ ਸਦਾ। ਪਰਮਾਤਮਾ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਫੁੱਲਾਂ ਦੀ ਸੇਜ ਬਣਾਵੇ, ਕੋਈ ਵੀ ਦੁੱਖ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਆਵੇ, ਹਰ ਖੁਸ਼ੀ ਚੜ੍ਹਦੇ ਸੂਰਜ ਦੀ ਲਾਲੀ ਵਾਂਗੂ ਤੁਹਾਡੇ ਵਿਹੜੇ ਰੁਸ਼ਨਾਵੇ, ਤੁਹਾਡੇ ਘਰਾਂ 'ਚ ਹਮੇਸ਼ਾ ਖੁਸ਼ੀਆਂ ਬਣੇ ਰਹਿਣ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।